ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਜੀ ਅੱਜ ਦੇ ਬਲੌਗ 'ਚ ਸਵਾਗਤ। ਲੋ ਜੀ, ਲੱਗੇ ਆ ਜੀ ਸਰੋਂ ਵਿੱਚ ਖਾਦ ਪਾਣ ਤੇ ਯੂਰੀਆ ਦੇ ਦੇਖੋ ਜੀ ਡਲੇ ਕਿੱਦਾਂ ਬਣੇ ਹੋਏ ਖਾਦ ਦੇ। ਇਹ ਮੱਕੀਆਂ ਦੇ ਟਾਈਮ ਦੀ ਹੈ ਜੀ ਖਾਦ, ਤਾਂ ਕਰਕੇ ਇਹਦੇ ਡਲੇ ਬਣ ਗਏ ਵੇ, ਸੈੱਟ ਹੋ ਗਈ ਦੀ ਖਾਦ। ਹੁਣ ਡਲੇ ਡੁਲੇ ਭੰਨਾਂਗੇ ਇਹਦੇ ਤੇ ਨਾਲ ਪਾਵਾਂਗੇ ਜੀ ਸਲਫਰ ਆਪਣਾ, ਪੰਜ ਕਿਲੋ ਸਲਫਰ ਪਾਵਾਂਗੇ ਜੀ ਵਿੱਚੇ ਆਲੂਆਂ ਨੂੰ। ਕਨਾਲ ਕੁ ਜਗ੍ਹਾ ਆਲੂਆਂ ਦੀ ਹੈ ਜੀ ਤੇ ਤਿੰਨ ਕੁ ਕਨਾਲ ਜਗ੍ਹਾ ਸਰੋਂ ਦੀ ਹੈ ਤੇ ਬਾਕੀ ਜਵੀ ਜੁਵੀ ਨੂੰ ਪਾਣੀ ਦੀ ਖਾਦ ਤੇ ਬਰਸੀਨ ਨੂੰ ਵੀ ਲਾ ਦੇਣੀ, ਤਾਂ ਕਰਕੇ ਪੰਜ ਕਿਲੋ ਪਾ ਦੇਣਾ ਜੀ ਅਸੀਂ ਸਲਫਰ। ਬਾਕੀ ਕਣਕ 'ਚ ਪਾਵਾਂਗੇ ਜੀ ਦਸ ਕਿਲੋ ਕਿੱਲੇ ਦਾ। ਤੇ ਬਾਕੀ ਭਾਂਦੇ ਜੀ ਡਲੇ ਤੇ ਉਧਰ ਪਾਣੀ ਦੀ ਖਾਦ ਆ। ਆਪਣਾ ਹੈਗਾ ਜੀ ਪੋਲਟਰੀ ਫਾਰਮ ਤੇ ਉਹ ਹੈ ਜੀ ਆਪਣੀ ਸਰੋਂ, ਉੱਥੇ ਪਾਵਾਂਗੇ ਜੀ ਖਾਦ। ਚਲੋ ਜੀ, ਚੱਲਦੇ ਆ ਕੰਮ ਫਿਰ। ਉਹ ਜੀ ਸਰੋਂ ਨੂੰ ਖਾਦ ਆਪਣੀ ਲੱਗ ਗਈ ਤੇ ਧੁੱਪ ਵੀ ਬਹੁਤ ਤੇਜ਼ ਹੈ ਜੀ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ, ਸਾਢੇ ਗਿਆਰਾਂ ਪੌਣੇ ਬਾਰਾਂ ਦਾ। ਤੇ ਬਾਕੀ ਆਪਾਂ ਆਲੂਆਂ ਨੂੰ ਵੀ ਲਾਤੀ ਜੀ। ਆਹ ਦੇਖੋ ਜੀ, ਇਹ ਕੱਲੀ ਕੱਲੀ ਵੱਟ ਪਰ ਕੇਰਾ ਕਰਕੇ ਲਾਈ ਜੀ ਖਾਦ, ਕਿਉਂਕਿ ਖਾਲੀ ਵਿੱਚ ਘਾਹ ਜ਼ਿਆਦਾ ਹੋ ਜਾਣਾ ਫਿਰ, ਤਾਂ ਘਾਹ ਵਧੂਗਾ ਨਹੀਂ ਹੈਗਾ, ਘਾਹ ਉੱਥੇ ਹੀ ਰਹੂਗਾ, ਆਲੂ ਵਧੀਆ ਹੋ ਜੂਗੇ। ਤੇ ਸਾਰਾ ਕਿਤੇ ਖਾਦ ਆਪਾਂ ਲਾਤੀ, ਸਰੋਂ ਨੂੰ ਵੀ ਲਾਤੀ ਜੀ ਤੇ ਆਲੂਆਂ ਨੂੰ ਵੀ ਲਾਤੀ ਤੇ ਬੂਟੇ ਨੂੰ ਵੀ ਪਾਤੀ ਜਿਹੜੀ ਜਿਹੜੀ ਮੁੱਠੀ ਮੁੱਠੀ। ਤੇ ਬਾਕੀ ਬੂਟੇ ਤੁਹਾਡੇ ਸਾਹਮਣੇ ਹੀ ਹੈ, ਗਰੋਥ ਬਹੁਤ ਵਧੀਆ ਹੋਈ ਵੀ, ਸਾਲ ਦੇ ਜਾਂ ਹੋਣਾ ਬੂਟਿਆਂ ਨੇ। ਤੇ ਬਾਕੀ ਚੱਲਦੇ ਜੀ ਕੰਮ ਬਹੁਤ ਵਧੀਆ ਖੇਤੀਬਾੜੀ ਦੇ। ਤੇ ਉੱਧਰ ਬਾਪੂ ਹੋਣੀ ਵੀ ਆਏ ਵੇ ਜੀ ਲੱਕੜੀਆਂ ਚੱਕਣ, ਖੇਤ 'ਚ ਲੱਕੜੀਆਂ ਪਈਆਂ ਦੀਆਂ, ਤਾਂ ਕਰਕੇ ਲੱਕੜੀਆਂ ਲੈਣ ਆਏ ਵੇ, ਕਿਉਂਕਿ ਹੁਣ ਸਿਆਲ ਆ ਗਿਆ, ਤੁਹਾਨੂੰ ਪਤਾ ਹੀ ਹੈ ਵੀ ਚੁੱਲ੍ਹਾ ਬਾਲਣਾ ਹੁਣ, ਗੈਸ ਗੂਸ ਘੱਟੇ ਬਲਦਾ ਜੀ ਹੁਣ। ਤੇ ਬਾਕੀ ਸਲਫਰ ਨਾਲੇ ਯੂਰੀਆ ਮਿਲਾ ਕੇ ਜੀ ਇਹ ਪਾਈ ਅਸੀਂ। ਤੇ ਬਾਕੀ ਹੁਣ ਰਹਿ ਗਿਆ ਆਪਣਾ ਉੱਧਰ ਉਹ ਬਰਸੀਨ ਹੈ ਜੀ, ਦੋ ਕਨਾਲ ਦੀ ਟਾਕੀ, ਉਹਨੂੰ ਲਾਵਾਂਗੇ ਜੀ ਹੁਣ ਖਾਦ ਦੋ ਕਨਾਲ ਨੂੰ। ਤੇ ਚਲੋ ਆਪਣਾ ਇੱਧਰ ਵਾਲਾ ਕੰਮ ਨਿਬੜ ਗਿਆ। ਤੇ ਬਾਕੀ ਜੇ ਬਚ ਗਈ ਖਾਦ ਜੀ, ਉਹ ਫਿਰ ਉਹ ਪਰਲੀ ਸਾਈਡ ਸਰੋਂ ਵਾਲੇ ਜਿਹੜੇ ਬੂਟੇ ਹੈ, ਉਹਦੇ ਬੂਟਿਆਂ ਦੇ ਵਿੱਚ ਵਿੱਚ ਸਿੱਟਾਂਗੇ, ਕਿਉਂਕਿ ਉੱਧਰ ਨੂੰ ਮਾੜਾ ਜੇ ਖੂੰਜਾ ਜਿਹਾ ਰੇਤੇ ਵਾਲਾ ਜੀ, ਆਹ ਤਾਰ ਹੈ ਗੱਭੇ ਦੇ ਲੰਘਦੀ, ਤਾਰ ਦੇ ਪਰਲੀ ਸਾਈਡ ਵਾਲਾ ਜੀ ਖੂੰਜਾ ਰੇਤੇ ਜਿਹੇ ਵਾਲਾ, ਉਹਦੇ ਕਰਕੇ ਫਿਰ ਉੱਧਰ ਨੂੰ ਬੂਟੇ ਤੁਰੇ ਘੱਟ ਹੈ। ਬਾਕੀ ਇੱਧਰ ਨੂੰ ਬੂਟੇ ਆ ਵਧੀਆ, ਕਿਉਂਕਿ ਜਵੀ ਨੂੰ ਪਾਣੀ ਪੂਣੀ ਵੀ ਲੱਗੀ ਜਾਂਦਾ ਤੇ ਖਾਦ ਖੂਦ ਵੀ ਪਈ ਜਾਂਦੀ, ਉਹ ਬੂਟਿਆਂ ਨੂੰ ਲੱਗੀ ਜਾਂਦੀ। ਸਰੋਂ ਨੂੰ ਹੁਣ ਆਹ ਦੂਈ ਖਾਦ ਲਾਈ, ਪਹਿਲਾਂ ਪਤਲੀ ਪਤਲੀ ਲਾਈ ਤੀ ਥੋੜ੍ਹੀ, ਤੇ ਉਹਦੇ ਕਰਕੇ ਇੱਕੋ ਦਮ ਚੜ੍ਹ ਗਈ ਤੀ। ਇੱਕ ਪਾਣੀ ਵੀ ਅਸੀਂ ਪੂਰਾ ਚੜ੍ਹਾ ਕੇ ਲਾਇਆ ਜੀ, ਮਹੀਨੇ ਦੀ ਮਹੀਨੇ ਦੀ ਪੂਰੀ ਕਰਕੇ ਫਿਰ ਪਾਣੀ ਲਾਇਆ ਜੀ ਅਸੀਂ। ਤੇ ਹੁਣ ਜਿੱਦਾਂ ਤੁਹਾਨੂੰ ਦਿਖਦਾ ਹੋਣਾ, ਉਹ ਦੇਖੋ ਜੀ, ਵਿੱਚ ਵਿੱਚ ਫੁੱਲ ਜਿਹਾ ਵੀ ਆਉਣ ਲੱਗ ਪਿਆ ਵਾ ਸਰੋਂ ਨੂੰ, ਤੇ ਫੁੱਲ ਵੀ ਤੋੜਨਾ। ਤੇ ਬਾਕੀ ਪਹਿਲਾਂ ਹੁਣ ਖਾਦ ਦਾ ਕਰੀਏ ਜੀ ਕੰਮ ਫਾਈਨਲ। ਬਰਸੀਨ ਨੂੰ ਸਿੱਟ ਕੇ ਜੇ ਬਚ ਗਈ ਖਾਦ ਬੂਟੇ ਨੂੰ ਪਾਈਏ, ਤੇ ਬੂਟੇ ਨੂੰ ਪਾ ਪੂ ਕੇ ਫਿਰ ਉਹ ਤੋਂ ਬਾਅਦ ਇਹਦੇ ਜਿਹੜੇ ਫੁੱਲ ਵਾਲੀਆਂ ਗੰਦਲਾਂ ਜੀਆਂ ਉਹ ਉੱਪਰ ਤੇ ਟੂਸੇ ਜਿਹੇ ਤੋੜ ਤੋੜ ਕੇ ਰੱਖ ਦੇਣੇ। ਤੇ ਬਾਕੀ ਅੱਜ ਜਵੀ ਨੂੰ ਵੀ ਲਾਣਾ ਜੀ ਵਾਢਾ। ਜਵੀ ਵੀ ਆਪਣੀ ਸੋਹਣੀ ਹੋਈ ਵੀ, ਸਾਗ ਬਥੇਰਾ ਹੋਇਆ ਹੋਈ ਜਵੀ 'ਚ। ਆਹ ਦੇਖੋ ਜੀ, ਤੇ ਇਹ ਵੀ ਆਹ ਦੇਖੋ ਜੀ, ਇੱਦਾਂ ਫੁੱਲ ਜਿਹਾ ਆ ਗਿਆ ਵਾ ਇਹਨੂੰ ਵੀ, ਤਾਂ ਕਰਕੇ ਹੁਣ ਪਹਿਲਾਂ ਇਹਨੂੰ ਵਾਢਾ ਲਾਉਂਗੇ ਆਹ ਕਿਆਰੇ ਤੇ। ਇੱਥੇ ਤੇ ਵਾਢਾ ਲਾ ਕੇ ਜੀ ਪਹਿਲਾਂ ਇਹ ਮੁਕਾਵਾਂਗੇ, ਤੇ ਉਹ ਜਵੀ ਵਾਲੇ ਕਿਆਰੇ ਨੂੰ ਲਾਸਟ 'ਚ ਲਾਉਂਗੇ ਵਾਢਾ। ਚਲੋ ਜੀ, ਚੱਲਦੇ ਆ ਕੰਮ ਦਿਖਾਉਂਦੇ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ ਜੀ। ਲੱਕੜੀਆਂ ਲਦਾ ਕੇ ਰੇੜਾ ਭੇਜ ਦਿੱਤਾ ਘਰ ਨੂੰ, ਐਨ ਫੁੱਲ ਕਰਤਾ ਜੀ, ਭਰੀਆਂ ਪਾਤੀਆਂ, ਛੇ ਭਰੀਆਂ ਹੋ ਗਈਆਂ ਇੱਥੇ ਤੇ। ਬਾਕੀ ਹੁਣ ਥੋੜ੍ਹੀ ਜਿਹੀਆਂ ਆਹ ਰਹਿ ਗਈਆਂ ਤੇ ਇੱਕ ਰੇੜਾ ਹੋਰ ਹੋਣਾ ਜੀ ਲੱਕੜੀਆਂ ਦਾ। ਚਲੋ ਆਪਣਾ ਸਿਆਲ ਦਾ ਵਧੀਆ ਸਰ ਜਾਣਾ। ਆਹ ਬੂਟੇ ਛਾਂਗੇ ਤੇ ਜੀ ਇੱਧਰ ਵਾਲੇ, ਤੇ ਛਾਂਗ ਕੇ ਫਿਰ ਇੱਧਰ ਰੱਖਤੇ ਤੇ ਤੇ ਬਾਕੀ ਦੇਖਦੇ ਜੀ, ਇਹ ਵੀ ਬੀਜਾਂਗੇ ਜੀ ਐਤਕੀ। ਇਹ ਚਾਚੇ ਦਾ ਜੀ ਇੰਨਾ ਕੁ ਟੱਕ ਜਿਹਾ ਕਨਾਲ ਕੁ ਜਗ੍ਹਾ ਹੋਣੀ ਜੀ ਇਹ। ਚਾਚੇ ਨੂੰ ਪੁੱਛ ਕੇ ਇੱਥੇ ਛੋਲੇ ਬੀਜਾਂਗੇ, ਕਿਉਂਕਿ ਰੇਤਾ ਜੀ ਇੱਥੇ, ਰੇਤੇ ਕਰਕੇ। ਤੇ ਬਾਕੀ ਚੱਲਦੇ ਜੀ ਆਪਾਂ ਆਪਣੀ ਮੋਟਰ ਪਰ। ਉਹ ਆਪਣੀ ਮੋਟਰ ਹੈ ਸਾਹਮਣੇ, ਤੇ ਟਰੈਕਟਰ ਅਸੀਂ ਭੇਜਤਾ ਲੱਦ ਕੇ, ਬਾਪੂ ਲੈ ਗਿਆ ਜੀ ਟਰੈਕਟਰ ਘਰ ਨੂੰ। ਤੇ ਸ਼ਾਮ ਨੂੰ ਇਹਨੂੰ ਵੀ ਅੱਗ ਉੱਗ ਲਾਵਾਂਗੇ ਜੀ। ਆ ਜਿਹੜਾ ਪਿਆ ਇਹ ਛੱਲੀਆਂ ਜਾਂ ਛਿੱਲੀਆਂ ਦੀਆਂ ਜੀ ਜਾਂ ਸਿੱਟੇ ਤੇ ਇੱਥੇ, ਤੇ ਇਹ ਵੀ ਸ਼ਾਮ ਨੂੰ ਫੂਕ ਦੂੰਗੇ। ਬਸ ਇੰਨੀਆਂ ਕੁ ਰਹਿ ਗਈਆਂ ਜੀ ਲੱਕੜੀਆਂ। ਚਲੋ ਬਾਕੀ ਹੁਣ ਚੱਲਦੇ ਜੀ ਮੋਟਰ 'ਤੇ ਸਿੱਟਦੇ ਆ ਖਾਦ ਜਾ ਕੇ। ਆਪਣੀ ਖਾਦ ਦਾ ਕੰਮ ਨਿਬੜ ਗਿਆ ਤਕਰੀਬਨ, ਤੇ ਆ ਆਪਣਾ ਬਰਸੀਨ ਹੈ ਜੀ, ਬਰਸੀਨ 'ਚ ਵੀ ਖਾਦ ਸਿੱਟਤੀ, ਤੇ ਉੱਧਰ ਜਿਹੜੇ ਆਲੂ ਲਾਏ ਵੇ ਜੀ ਆਪਣੇ ਕੱਚੇ ਖਾਣ ਵਾਸਤੇ, ਉਹਨਾਂ 'ਚ ਵੀ ਪਾਤੀ। ਤੇ ਬਾਕੀ ਇੱਧਰ ਜਿੰਨੀਆਂ ਸਬਜ਼ੀਆਂ ਸੁਬਜ਼ੀਆਂ ਜੀ ਆਪਣੀਆਂ ਲੱਗੀਆਂ, ਸਾਰਾ ਕਿਤੇ ਖਾਦ ਪੈ ਗਈ। ਤੇ ਬਾਕੀ ਝੋਲੀ 'ਚ ਬਚ ਗਈ ਜੀ ਖਾਦ ਥੋੜ੍ਹੀ ਜਿਹੀ, ਇਹ ਲਾਵਾਂਗੇ ਜੀ ਇੱਕ ਕਿਆਰਾ ਜਿਹੜਾ ਜਵੀ ਦਾ ਉਹਨੂੰ। ਤੇ ਬਾਕੀ ਘਰ ਦੇ ਵੀ ਆਣੇ ਵਾਲੇ ਆ ਘਰਾਂ ਤੇ ਦਾਤੀਆਂ ਨਾਲੇ ਪੱਲੀਆਂ ਲੈ ਕੇ, ਤੇ ਫਿਰ ਕੱਖ ਵੱਢਣੇ ਜੀ। ਅੱਜ ਵਾਢਾ ਲਾਣਾ ਜੀ ਜਵੀ ਨੂੰ, ਤੇ ਕਿਉਂਕਿ ਜਿਹੜਾ ਪਰਲਾ ਕਿਆਰਾ ਜਵੀ ਵਾਲਾ ਸਿਰਫ ਉਹਨੂੰ ਖਾਦ ਲਾ ਦੇਣੀ, ਤੇ ਇੱਧਰ ਵਾਲਾ ਜਿਹੜਾ ਰਾਏ ਵਾਲਾ ਉਹਨੂੰ ਵਾਢਾ ਲਾ ਦੂੰਗੇ। ਉਹਨੂੰ ਪਹਿਲਾਂ ਜਿਹੜੇ ਤਿੰਨ ਕੁ ਕਿਆਰੇ ਵੱਢ ਕੇ ਫਿਰ ਉਹਦੇ ਬਾਅਦ ਖਾਦ ਲਾਵਾਂਗੇ ਜੀ ਇਹਨੂੰ। ਤੇ ਬਾਕੀ ਪਾਣੀ ਜ਼ਿਆਦਾ ਲੱਗ ਗਿਆ ਤਾ ਜੀ ਬਰਸੀਨ ਨੂੰ, ਉਹਦੇ ਕਰਕੇ ਫਿਰ ਹੁਣ ਇਹਨੂੰ ਖਾਦ ਜ਼ਰੂਰੀ ਤੀ, ਨਹੀਂ ਦਬ ਜਾਣਾ ਤਾ ਜੀ ਇਹਨੇ। ਆਹ ਦੇਖੋ ਜੀ, ਖਾਦ ਪਾਤੀ ਸਾਰਾ। ਚਲੋ ਜੀ, ਬਾਕੀ ਆਪਣੀ ਵੀਡੀਓ ਤੀ ਇੱਥੇ ਤੱਕ, ਤੇ ਧੰਨਵਾਦ ਜੀ ਸਾਰੇ ਵੀਰਾਂ ਦਾ ਦੇਖਣ ਲਈ ਵੀਡੀਓ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਜੀ। ਧੰਨਵਾਦ ਜੀ।